ਹੈਲੋ ਦੋਸਤੋ, ਸੁਨੀਲ ਮੱਲਨ ਐਡਵੋਕੇਟ ਤੁਹਾਡੇ ਨਾਲ ਫਿਰ ਤੋਂ। ਮੁੱਦਾ ਇਹ ਹੈ ਕਿ ਕੋਈ ਬੰਦਾ ਜਿਹੜਾ ਭਾਰਤੀ ਮੂਲ ਦਾ ਨਹੀਂ ਹੈ, ਚਾਹੇ ਉਹ ਪਾਕਿਸਤਾਨ ਤੋਂ, ਬੰਗਲਾਦੇਸ਼ ਤੋਂ, ਸ਼੍ਰੀਲੰਕਾ ਤੋਂ, ਕੈਨੇਡਾ ਤੋਂ, ਅਮਰੀਕਾ ਤੋਂ, ਕਿਸੇ ਵੀ ਕੰਟਰੀ ਤੋਂ ਉਹ ਐਂਟਰੀ ਕਰਦਾ ਇੰਡੀਆ 'ਚ, ਸੇ ਪੋਰਟ ਆਫ ਐਂਟਰੀ ਉਹਦੀ ਕਿਹੜੀ ਹੈ, ਉਹਦੀ ਇੱਥੇ ਐਂਟਰੀ ਲੀਗਲ ਸੀ ਕਿ ਇਲੀਗਲ ਤਰੀਕੇ ਨਾਲ ਆਇਆ ਹੈ, ਕਈ ਕੁਝ ਤੁਹਾਨੂੰ ਵਾਚਣਾ ਪਏਗਾ ਪਹਿਲਾਂ। ਸਾਰਾ ਕੁਝ ਦੇਖਣ ਤੋਂ ਬਾਅਦ ਕਿਆ ਉਹ ਇੱਥੇ ਸਿਟੀਜ਼ਨ ਬਣ ਸਕਦਾ ਹੈ? ਕਿਆ ਉਹਨੂੰ ਭਾਰਤ ਵਿੱਚ ਕੋਈ ਵੀ ਆਇਡੈਂਟੀਟੀ ਮਿਲ ਸਕਦੀ ਹੈ? ਕਿਆ ਭਾਰਤ ਉਹਨੂੰ ਨਾਗਰਿਕਤਾ ਦਿੰਦਾ ਹੈ? ਇੱਥੇ ਮੈਂ ਤੁਹਾਨੂੰ ਦੱਸ ਦਿਆਂ ਇੱਕ ਵੱਡੀ ਗੱਲ, ਭਾਰਤ ਦੀ ਨਾਗਰਿਕਤਾ ਲੈਣ ਲਈ ਇੱਕ ਬੜਾ ਸਿੰਪਲ ਲਾਅ ਹੈ। ਜਾਂ ਤਾਂ ਤੁਸੀਂ ਭਾਰਤੀ ਜੰਮੇ ਪਲੇ ਹੋ ਤਾਂ ਤਾਂ ਗੱਲ ਅਲੱਗ ਹੈ, ਪਰ ਜੇ ਤੁਸੀਂ ਫੋਰਨ ਨੈਸ਼ਨਲ ਹੋ, ਬੜੇ ਧਿਆਨ ਨਾਲ ਮੇਰੀ ਗੱਲ ਸੁਣਨਾ, ਜੇ ਤੁਸੀਂ ਫੋਰਨ ਨੈਸ਼ਨਲ ਹੋ, ਜੇ ਤੁਹਾਡੇ ਉਸ ਕੰਟਰੀ 'ਚ ਭਾਰਤੀ ਬੰਦੇ ਨੂੰ ਨਾਗਰਿਕਤਾ ਮਿਲਦੀ ਮਿਲੇਗੀ ਤਾਂ ਤੁਹਾਨੂੰ ਇੰਡੀਆ ਦੀ ਨਾਗਰਿਕਤਾ ਮਿਲੇਗੀ। ਸੋਨੀਆ ਗਾਂਧੀ ਨੂੰ ਅੱਜ ਤੱਕ ਭਾਰਤੀ ਨਾਗਰਿਕਤਾ ਨਹੀਂ ਮਿਲੀ ਹੋਈ, ਯਾਦ ਰੱਖਣਾ ਮੇਰੀ ਗੱਲ। ਸੋ ਤੁਹਾਡੇ ਕੰਟਰੀ ਵਿੱਚ ਭਾਰਤੀ ਵਿਅਕਤੀ ਨੂੰ ਕੀ ਰਾਈਟਸ ਨੇ ਨਾਗਰਿਕਤਾ ਦੇ ਪ੍ਰਤੀ, ਵਪਾਰ ਦੇ ਪ੍ਰਤੀ, ਸਟੇ ਦੇ ਪ੍ਰਤੀ, ਉਹ ਹੀ ਉਹ ਹੀ ਕਾਨੂੰਨ ਤੁਹਾਡੇ ਤੇ ਲਾਗੂ ਹੁੰਦਾ ਹੈ ਜਦੋਂ ਤੁਸੀਂ ਫੋਰਨ ਤੋਂ ਇੰਡੀਆ ਆਉਂਦੇ ਹੋ। ਚਾਹੇ ਤੁਸੀਂ ਵਿਆਹ ਕਰ ਲਓ, ਚਾਹੇ ਤੁਸੀਂ ਬੱਚੇ ਪੈਦਾ ਕਰ ਲਓ, ਬੱਚਿਆਂ ਦੀ ਗਰਾਊਂਡ ਤੇ ਵੀ ਉਹ ਨਾਗਰਿਕਤਾ ਤੁਹਾਨੂੰ ਉਹਨਾਂ ਕੇਸਾਂ 'ਚ ਹੀ ਮਿਲਦੀ ਹੈ ਜਿਨ੍ਹਾਂ ਕੇਸਾਂ ਵਿੱਚ ਜਿਸ ਕੰਟਰੀ ਤੋਂ ਜਿਹੜਾ ਬੰਦਾ ਆਇਆ ਹੈ ਉਹਦੇ ਕੋਲ ਉਸ ਕੰਟਰੀ ਵਿੱਚ ਭਾਰਤੀ ਮੂਲ ਦੇ ਵਿਅਕਤੀ ਨੂੰ ਪੱਕਾ ਕਰਨ ਦੀ, ਜਿਹਨੂੰ ਆਪਾਂ ਸਿਟੀਜ਼ਨਸ਼ਿਪ ਕਹਿੰਦੇ ਆ, VOTING right ਕਹਿੰਦੇ ਆ, ਦੇਣ ਦਾ ਜੇ ਅਧਿਕਾਰ ਮਿਲੇ ਤੇ। ਪਰ ਜੇ ਤੁਹਾਡੀ ਐਂਟਰੀ ਇਲੀਗਲ ਹੈ ਸਾਡੇ ਕੰਟਰੀ 'ਚ, ਤੇ ਬਹੁਤ ਸਾਰੀਆਂ ਏਜੰਸੀਜ਼ ਨੇ ਜਿਹੜੀਆਂ ਏਜੰਸੀਜ਼ ਤੁਹਾਡੀ ਐਂਟਰੀ ਦੇ ਉੱਤੇ ਵੈਰੀਫਿਕੇਸ਼ਨਾਂ ਕਰਦੀਆਂ ਨੇ, ਜਸੂਸੀ ਏਜੰਸੀਜ਼ ਨੇ ਜਿਹੜੀਆਂ ਵੈਰੀਫਾਈ ਕਰਦੀਆਂ ਨੇ ਕਿ ਕਿਆ ਤੁਸੀਂ ਜਸੂਸ ਹੋ ਬਾਹਰਲੇ, ਤੁਹਾਡਾ ਸੋਸ਼ਲ ਮੀਡੀਆ ਪ੍ਰੈਜ਼ੈਂਸ, ਤੁਹਾਡੀ ਪਰਸਨਲ ਪ੍ਰੈਜ਼ੈਂਸ, ਔਰ ਕਈ ਐਸੀਆਂ ਏਜੰਸੀਆਂ ਨੇ ਜਿਨ੍ਹਾਂ ਦਾ ਇਸ ਵੇਲੇ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਉਹ ਏਜੰਸੀਆਂ ਦੇ ਨਾਲ ਤੁਹਾਡੇ ਕਿਸੇ ਦੇ ਸੰਪਰਕ, ਜਿਹਨੂੰ ਆਪਾਂ ਸਲੀਪਰ ਸੈੱਲ ਦੇ ਨਾਂ ਤੋਂ ਵੀ ਜਾਣਦੇ ਹਾਂ। ਕਿਆ ਤੁਹਾਡਾ ਮੋਟਿਵ ਹੈ ਇੰਡੀਆ 'ਚ ਆਉਣ ਦਾ? ਪਿਆਰ ਇੱਕ ਡਰਾਮਾ ਹੈ ਕਿ ਸੱਚਾਈ ਹੈ? ਔਰ ਤੁਹਾਡਾ ਕਈ ਕੁਝ ਬੈਕਗਰਾਉਂਡ ਚੈੱਕਅਪ ਹੋਣ ਤੋਂ ਬਾਅਦ ਵੀ ਜ਼ਰੂਰੀ ਨਹੀਂ ਕਿ ਤੁਹਾਨੂੰ ਭਾਰਤ ਵਿੱਚ ਰਹਿਣ ਦਿੱਤਾ ਜਾਵੇ, ਤੁਹਾਨੂੰ ਜੇਲ੍ਹ 'ਚ ਵੀ ਭੇਜਿਆ ਜਾ ਸਕਦਾ ਹੈ, ਤੁਹਾਡੇ ਤੇ ਦੇਸ਼ ਧਰੋਹ ਦਾ ਮੁਕੱਦਮਾ ਵੀ ਦਰਜ ਹੋ ਸਕਦਾ ਹੈ, ਤੁਹਾਨੂੰ ਇਜਾਜ਼ਤ ਵੀ ਮਿਲ ਸਕਦੀ ਹੈ ਭਾਰਤ 'ਚ ਰਹਿਣ ਦੀ, ਪਰ ਇਹ ਵੀ ਚਾਂਸ ਨੇ ਕਿ ਤੁਹਾਨੂੰ ਭਾਰਤ ਛੱਡ ਕੇ ਵਾਪਸ ਵੀ ਜਾਣਾ ਪੈ ਸਕਦਾ ਹੈ। ਸੋ ਇਹ ਨਾ ਸਮਝੋ ਕਿ ਤੁਸੀਂ ਭਾਰਤ ਵਿੱਚ ਆ ਗਏ ਤੇ ਤੁਹਾਡਾ welcome ਹੋਏਗਾ। ਹਾਂ, ਕੁਝ ਪੋਲੀਟੀਕਲ ਪਾਰਟੀਆਂ ਆਪਣੇ ਫਾਇਦੇ ਲਈ ਜਿਹੜੇ ਰੋਹਿੰਗਿਆਜ਼ ਆਏ, ਜਿਹੜੇ ਬਾਹਰੋਂ ਬੰਦੇ ਆਉਂਦੇ ਨੇ, ਜਿਨ੍ਹਾਂ ਨੂੰ ਸ਼ਰਨਾਰਥੀ ਬਣਾਉਂਦੇ ਨੇ ਪਹਿਲਾਂ, ਉਸ ਤੋਂ ਬਾਅਦ ਉਹਨਾਂ ਦਾ ਪਲਾਇਨ ਕਰਦੇ ਨੇ। ਮੌਜੂਦਾ ਸਰਕਾਰ ਕਾਫੀ ਇਹਨਾਂ ਤੇ ਸਖਤ ਹੈ ਔਰ ਇਹਨਾਂ ਦੇ ਪਲਾਇਨ ਨੂੰ ਰੋਕ ਰਹੀ ਹੈ ਔਰ ਉਹਨਾਂ ਤੇ ਕਾਰਵਾਈ ਵੀ ਕਰਦੀ ਹੈ। ਸੋ ਤੁਸੀਂ ਵੀ ਧਿਆਨ ਰੱਖੋ, ਜੇ ਭਾਰਤੀ ਨਾਗਰਿਕ ਹੋ, ਜੇ ਤੁਹਾਡੇ ਨੇੜੇ ਤੇੜੇ ਕਿਸੇ ਕਿਸਮ ਦਾ ਕੋਈ ਅਣਪਛਾਤਾ ਵਿਅਕਤੀ ਜਿਹਨੂੰ ਤੁਸੀਂ ਕਦੀ ਨਹੀਂ ਦੇਖਿਆ, ਕਦੀ ਕੋਈ ਐਸਾ ਵਹੀਕਲ ਤੁਹਾਡੇ ਕੋਲ ਪਿਆ ਹੋਵੇ, ਤੇ ਜ਼ਰੂਰ ਲੋਕਲ ਪੁਲਿਸ ਨੂੰ ਇੰਟੀਮੇਟ ਕਰੋ, ਯੋਗਦਾਨ ਦਿਓ ਭਾਰਤ ਨੂੰ, ਭਾਰਤ ਦੀ ਤਰੱਕੀ ਵਾਸਤੇ ਨਾਲ ਜੁੜੋ, ਸੇਵਾ ਕਰੋ ਇਸ ਮੁਲਕ ਦੀ। ਬਹੁਤ ਬਹੁਤ ਸ਼ੁਕਰੀਆ। ਚੰਡੀਗੜ੍ਹ ਤੋਂ ਸੁਨੀਲ ਮੱਲਨ ਤੁਹਾਡੇ ਨਾਲ।